ਫ਼ਰੀਦਕੋਟ ਸ਼ਹਿਰ ਦੇ ਵਿੱਚ ਲਗਾਤਾਰ ਹੀ ਦੁਕਾਨਾਂ ਚੋਰਾਂ ਦੇ ਅੜਿੱਕੇ ਚੜ੍ਹਦੀਆਂ ਨਜ਼ਰ ਆ ਰਹੀਆਂ ਹਨ। ਪਿਛਲੇ ਦਿਨੀ ਫਰੀਦਕੋਟ ਦੇ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਦੋ ਦਿਨ ਚੋਰਾਂ ਨੇ ਦੁਕਾਨਾਂ ਦੇ ਵਿੱਚੋਂ ਸਮਾਨ ਚੋਰੀ ਕਰ ਫਰੀਦਕੋਟ ਦੇ ਦੁਕਾਨਦਾਰਾਂ ਨੂੰ ਬਿਪਤਾ ਪਾਈ ਹੋਈ ਸੀ। ਇਸ ਤੋਂ ਬਾਅਦ ਫਰੀਦਕੋਟ ਪੁਲਿਸ ਅਤੇ ਚੋਰਾਂ ਦੇ ਵਿਚਕਾਰ ਚੱਲ ਰਹੀ ਖੇਡ ਦੇ ਦੌਰਾਨ ਚੋਰ ਫਰੀਦਕੋਟ ਪੁਲਿਸ ਦੇ ਅੜਿੱਕੇ ਨਹੀਂ ਆਏ। ਬੀਤੀ ਰਾਤ ਫਿਰ ਚੋਰਾਂ ਨੇ ਬਿਜਲੀ ਦੀ ਦੁਕਾਨ ਦਾ ਸ਼ਟਰ ਭੰਨ ਕੇ ਬਿਜਲੀ ਦਾ ਸਮਾਨ, ਪੱਖੇ, ਮੋਟਰਾਂ ਵਗੈਰਾ ਚੋਰੀ ਕਰ ਗੱਡੀ ਭਰ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਚੋਰਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਵੇਗਾ।
ਮੇਰੇ ਬਿਜਲੀ ਦੀ ਦੁਕਾਨ ਹੈ ਜੀ ਇੱਥੇ ਠਾਕੁਰ ਦੁਆਰੇ ਕੋਲੇ, ਗੁਲਾਟੀ ਇਲੈਕਟ੍ਰੋਨਿਕਸ ਦੇ ਨਾਲ ਹੀ। ਮੈਨੂੰ ਕਰੀਬ ਸਵਾ ਕੁ ਪੰਜ ਵਜੇ ਫੋਨ ਆਇਆ ਗਾ ਵੀ ਤੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਗਾ, ਅਤੇ ਅਸੀਂ ਜਿਵੇਂ ਕੈਮਰੇ ਚੈੱਕ ਕਰਵਾਏ ਆ, ਡੇ ਇੱਕ ਵੱਜ ਕੇ ਇੱਕੀ ਕੁ ਮਿੰਟ 'ਤੇ ਪਹਿਲਾਂ ਬੰਦੇ ਆਏ ਆ, ਉਹ ਸ਼ਟਰ ਤੋੜ ਗਏ ਅਤੇ ਉਹ ਤੋਂ ਬਾਅਦ ਤਿੰਨ ਇੱਕੀ ਕੁ 'ਤੇ ਆ ਕੇ ਉਹਨਾਂ ਨੇ ਸਮਾਨ ਮਹਿੰਦਰਾ ਪਿਕਅਪ 'ਤੇ ਰੱਖਿਆ। ਪੰਜ ਜਣੇ ਸੀਗੇ ਉਹ, ਜਿਵੇਂ ਕਿ ਕੈਮਰੇ 'ਚ ਆਪਾਂ ਦੇਖ ਪਾਏ ਆ।
ਸੀਸੀਟੀਵੀ ਦੇ ਵਿੱਚ ਆਇਆ ਕੁਛ?
ਆਇਆ ਜੀ।
ਅੱਛਾ, ਪੁਲਿਸ ਇੱਥੇ ਪਹੁੰਚੀ ਹੈ, ਉਹਨਾਂ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਕੋਲੋਂ ਕਾਰਵਾਈ ਉਹ ਕਰੀ ਜਾਂਦੇ ਜੀ ਆਪਦੀ, ਸਾਰੇ ਦੇਖ ਰਹੇ ਆ, ਕੈਮਰੇ ਕੂਮਰੇ ਦੇਖ ਰਹੇ, ਵਧੀਆ ਕਰ ਰਹੀ ਕਾਰਵਾਈ।
ਕਿੰਨੇ ਤੁਹਾਡਾ ਜਿਹੜਾ ਨੁਕਸਾਨ ਹੋਇਆ ਜਿਹੜਾ ਜੀ?
ਨੁਕਸਾਨ ਤਾਂ ਜੀ ਤੁਸੀਂ ਦੇਖ ਲਓ, ਸਾਰਾ ਬਾਰੀਆਂ ਬੂਰੀਆਂ ਖਾਲੀ ਹੈ ਜੀ। ਪੱਖੇ ਸੀਗੇ ਜੀ ਮੇਰੇ, ਇਨਵਰਟਰ ਬੈਟਰੀ ਸੀਗੇ ਜੀ, ਚੁੱਲ੍ਹੇ ਸੀਗੇ, ਟ੍ਰਿਮਰ ਸੀਗੇ ਜੀ, ਬਾਕੀ ਸਟੈਂਡ ਵਾਲੇ ਪੱਖੇ ਸੀਗੇ ਜੀ ਜਿਹੜੇ ਆਪਾਂ ਬਾ ਟੇਬਲ 'ਤੇ ਰੱਖ।
ਕਿੰਨੇ ਕਿੰਨਾ ਨੁਕਸਾਨ ਹੋ ਗਿਆ ਜੀ?
ਦੋ ਤੋਂ ਢਾਈ ਲੱਖ ਦੇ ਵਿੱਚ ਵਿੱਚ ਨੁਕਸਾਨ ਹੋ ਗਿਆ ਜੀ ਮੇਰਾ ਆਰਾਮ ਨਾਲ। ਬਾਕੀ ਨਿੱਕ ਮੁੱਕ ਪਤਾ ਨਹੀਂ ਜੀ ਕਿੰਨਾ।
ਹੁਣ ਕੀ ਕਹਿਣਾ ਚਾਹੁੰਦੇ ਆ, ਕਿਸ ਤਰੀਕੇ ਦੀ ਇਨਸਾਫ ਮੰਗਦੇ ਹੋ ਤੁਸੀਂ?
ਬਸ ਜੀ ਮੇਰਾ ਸਮਾਨ ਜਾਂ ਤਾਂ ਵਾਪਸ ਹੋਵੇ ਜਾਂ ਬੰਦੇ ਫੜੇ ਜਾਣ ਜੀ, ਪ੍ਰਸ਼ਾਸਨ ਸਾਰਾ ਮੇਰਾ ਸਾਥ ਦੇਣ।
ਜੇ ਬੰਦੇ ਫੜੇ ਗਏ, ਤੁਹਾਡਾ ਸਮਾਨ ਨਾ ਵਾਪਸ ਹੋਇਆ ਫੇਰ?
ਦੇਖੋ ਫਿਰ ਗਾਂਹ ਤਾਂ ਬਚਣਗੇ ਹੀ ਜਿਹੜੇ, ਹੁਣ ਮੈਂ ਤਾਂ ਹੁਣ ਸ਼ਿਕਾਰ ਹੋ ਹੀ ਗਏ, ਗਾਂਹ ਵਾਲੇ ਤਾਂ ਬਚਣਗੇ ਨਾ ਜਿਹੜੇ ਰਹਿਣ।
ਅਹ ਸਰ, ਕੀ ਕਹਿਣਾ ਚਾਹੋਗੇ ਅੱਜ ਫੇਰ ਚੋਰੀ ਹੋਈ?
ਦੇਖੋ, ਇਹ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਹੈ ਜੀ। ਇਹ ਸਾਡੇ ਸ਼ਹਿਰ ਦੇ ਵਿੱਚ ਸੱਤਵੀਂ ਅੱਠਵੀਂ ਚੋਰੀ ਹੈ ਤੇ ਹੁੰਦੀ ਵੀ ਸਾਰੀ ਇਲੈਕਟ੍ਰੋਨਿਕ ਦੁਕਾਨਾਂ ਦੇ ਉੱਤੇ ਹੀ ਹੈ। ਇਹ ਵਿਚਾਰੇ ਦੀ ਜੈਨ ਸਾਹਿਬ ਦੀ ਦੁਕਾਨ ਤੇ ਰਾਤ ਚੋਰੀ ਹੋਈ ਹੈ ਜੀ। ਤਕਰੀਬਨ ਇੱਕ ਸਵਾ ਇੱਕ ਵਜੇ ਆਏ ਆ, ਉਹਨਾਂ ਨੇ ਸ਼ਟਰ ਭੰਨਿਆ, ਘੰਟਾ ਅੱਧਾ ਘੰਟਾ ਲਾ ਕੇ ਫਿਰ ਉਸ ਤੋਂ ਬਾਅਦ ਤਿੰਨ ਸਵਾ ਤਿੰਨ ਵਜੇ ਆਏ ਆ ਟੈਂਪੂ ਲੈ ਕੇ, ਮਹਿੰਦਰਾ ਪਿਕਅਪ ਲੈ ਕੇ, ਉਹ ਲੱਦ ਕੇ ਲੈ ਕੇ ਲੈ ਲੈ ਕੇ ਗਏ ਆ ਜੀ। ਪੂਰੀ ਦੁਕਾਨ ਦੁਕਾਨ ਦੇ ਵਿੱਚ ਕੋਈ ਸਮਾਨ ਹੀ ਨਹੀਂ ਛੱਡਿਆ ਉਹਨਾਂ ਨੇ। ਤੇ ਇਹ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰੂੰਗਾ, ਇਸ ਇਹ 'ਤੇ ਧਿਆਨ ਦਿੱਤਾ ਜਾਵੇ ਸਭ ਤੋਂ ਵੱਧ, ਜਿਹੜਾ ਜਿਹੜੀਆਂ ਚੋਰੀਆਂ ਬੰਦ ਹੋਣੀ ਚਾਹੀਦੀਆਂ।
ਕਾਰਨ ਕੀ ਹੈ? ਰਾਤ ਨੂੰ ਪੀਸੀਆਰ ਦੀਆਂ ਟੀਮਾਂ ਵੀ ਲਗਾਤਾਰ
ਨਹੀਂ ਜੀ, ਨਹੀਂ ਨਹੀਂ, ਕਿਹੜੀ ਪੀਸੀਆਰ ਸਰ, ਕਿਹੜੀ ਕਿਹੜੀ ਕਰਦੇ ਹੈਗੇ? ਕੁਛ ਨਹੀਂ ਕਰਦੇ ਹੈਗੇ। ਜੇ ਕਰਦੇ ਹੋਣ ਤਾਂ ਐਡੀ ਵੱਡੀਆਂ ਵਾਰਦਾਤਾਂ ਹੋਣ? ਸੱਤਵੀਂ ਅੱਠਵੀਂ ਚੋਰੀ ਹੈ, ਪਹਿਲੀ ਦੂਜੀ ਸੀ ਬੰਦੇ ਨੂੰ ਅਕਲ ਆ ਜਾਂਦੀ ਹੈ। ਨਾ ਤਾਂ ਐਸਐਚਓ ਕੁਛ ਕਰਦਾ, ਨਾ ਪ੍ਰਸ਼ਾਸਨ ਕੁਛ ਕਰਦਾ ਜੀ ਇੱਥੇ।
ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹ ਢਾਈ ਤਿੰਨ ਲੱਖ ਦੇ ਕਰੀਬ ਹੋਇਆ ਜੀ ਇਹਨਾਂ ਦਾ ਨੁਕਸਾਨ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ ਵਿਚਾਰੇ ਗਰੀਬ ਬੰਦੇ ਨੂੰ ਸਮਾਨ ਵਾਪਸ ਦਵਾਉਣਾ ਚਾਹੀਦਾ, ਚੋਰ ਫੜਨੇ ਚਾਹੀਦੇ ਆ ਜੀ ਤੇ ਬਣਦੀ ਸਜ਼ਾ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਆਉਣ ਵਾਲੇ ਸਮੇਂ ਦੇ ਵਿੱਚ
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤੇ ਨਾ- ਨਾ- ਨੱਥ ਨਕੇਲ ਪਾਣੀ ਚਾਹੀਦੀ ਹੈ ਜੀ,
ਤਾਂ ਜੋ ਕਿਸੇ ਦਾ ਹੋਰ ਨੁਕਸਾਨ
ਹਾਂ, ਤਾਂ ਜੋ ਕਿਸੇ ਹੋਰ ਦਾ ਨੁਕਸਾਨ ਨਾ
ਚੋਰੀ ਹੋਈ ਹੈ, ਕਿਉਂਕਿ ਦੂਜੀ ਤੀਜੀ ਵਾਰ ਫਰੀਦਕੋਟ ਦੇ ਵਿੱਚ ਇਹ ਘਟਨਾ ਵਾਪਰ ਗਈ।
ਦੇਖੋ ਜੀ, ਸਾਨੂੰ ਹੁਣ ਪਤਾ ਲੱਗਿਆ ਇੱਥੇ ਇਲੈਕਟ੍ਰੋਨਿਕਸ ਦੀ ਦੁਕਾਨ ਤੇ ਰਾਤ ਨੂੰ ਚੋਰੀ ਹੋਈ ਹੈਗੀ ਆ। ਆਏ ਆ, ਹੁਣੇ ਆਏ ਆ, ਮੌਕੇ ਤੇ ਪਤਾ ਲੱਗਿਆ ਹੈਗਾ, ਚੈੱਕ ਕਰ ਰਹੇ ਆ। ਕੁਝ ਪੱਖੇ ਵਗੈਰਾ ਔਰ ਇਲੈਕਟ੍ਰੋਨਿਕ ਦਾ ਸਮਾਨ ਚੋਰੀ ਹੋਇਆ। ਸੀਸੀਟੀਵੀ ਕੈਮਰੇ ਦੇਖ ਰਹੇ ਆ, ਟੀਮਾਂ ਬਣਾ ਦਿੱਤੀਆਂ ਹੈਗੀਆਂ ਤੇ ਜਲਦੀ ਪਤਾ ਕਰ ਲਾਂਗੇ ਜੀ।
ਕਿੰਨਾ ਨੁਕਸਾਨ ਹੋਇਆ ਦੱਸਿਆ ਕੋਈ?
ਅਜੇ ਦੱਸ ਰਹੇ ਆ ਜੀ ਉਹ ਅ, ਮਤਲਬ ਕੋਈ ਅ, ਪੱਖੇ ਵਗੈਰਾ ਹੈ, ਉਹ ਆਪਣਾ ਹਿਸਾਬ ਕਿਤਾਬ ਲਾ ਰਹੇ ਆ, ਸਾਨੂੰ ਹਿਸਾਬ ਕਿਤਾਬ ਲਾ ਕੇ ਦੱਸ ਦੇਣਗੇ ਕਿੰਨਾ ਨੁਕਸਾਨ ਹੈ।
ਸਰ, ਇਸ ਤੋਂ ਪਹਿਲਾਂ ਵੀ ਜਿਵੇਂ ਹੁਣ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਵੀ ਇਹ ਘਟਨਾ ਵਾਪਰੀਆਂ, ਚੋਰੀਆਂ ਹੋਈਆਂ, ਕਾਰਨ ਕੀ ਹੈ ਲਗਾਤਾਰ ਕਿਉਂ ਇਹ?
ਦੇਖੋ, ਮੈਂ ਤਾਂ ਜੀ ਕੱਲ ਨੂੰ ਜੁਆਇਨ ਕੀਤਾ ਹੈਗਾ, ਮੈਨੂੰ ਇਸ ਘਟਨਾ ਦਾ ਨਹੀਂ ਪਤਾ ਹੈਗਾ। ਇਹ ਪਤਾ ਲੱਗਿਆ, ਆਏ ਆ, ਸਾਰੀਆਂ ਚੀਜ਼ਾਂ ਨੂੰ ਦੇਖ ਲੈਂਦੇ ਆ ਜੀ।
ਜਲਦੀ ਇਨਸਾਫ ਦਿਵਾਓਗੇ ਇਹਨਾਂ ਨੂੰ?
ਬਿਲਕੁਲ ਜੀ, ਬਿਲਕੁਲ।